1997 ਚ ਕਰਜ਼ਾ ਪੰਜਾਬ ਦੇ ਉੱਤੇ ਸਿਰਫ 17,000 ਤੇ ਅੱਜ ਲੱਗਦਾ ਜਿਵੇਂ ਕੋਈ ਕੀ ਕਿਹਦਾ ਮੁਫਤ ਹੁੰਦਾ ਹੈ। ਅੱਜ ਕਿੰਨਾ? 4 ਲੱਖ ਹੈ। ਕਿਹਦੇ ਬਦੌਲਤ ਪਹੁੰਚਿਆ? ਕਿਉਂਕਿ ਵੋਟਰ ਨੇ ਉਹ ਕਦੇ ਮੰਗਿਆ ਹੀ ਨਹੀਂ ਕਦੀ ਚੱਜ ਦੀ ਗੱਲ। ਉਹਨਾਂ ਕੋਈ ਆਪਣਾ ਨਾ ਆਪਣਾ ਉਹੀ ਆਪਣੇ ਨਿਕੰਮੇ ਕੰਮਾਂ ਲਈ ਕਰਦੇ ਰਹੇ ਨੇ, ਨਾ ਆਪਣੇ ਬੱਚਿਆਂ ਦਾ ਸੋਚਿਆ ਨਾ ਕੁਝ। ਮੇਰਾ, ਮੇਰੀ ਗਲੀ, ਮੇਰਾ ਘਰ, ਇਹਨੂੰ ਮਹਿਸੂਸ ਕਰਨਾ, ਉਹਨੂੰ ਮਹਿਸੂਸ ਕਰਨਾ ਕਰ ਦਿੱਤਾ। ਦੱਸਦੇ ਨੇ ਆਏ, ਜੇ ਪਹਿਲੇ ਦਿਨ ਹੀ ਜੇ ਤੁਹਾਨੂੰ ਲੀਡਰ ਨੇ ਕਾਣਾ ਕਰ ਲਿਆ, ਕਰ ਲਿਆ ਨਾ ਦਿੱਤੇ, ਤਾਂ ਤੁਸੀਂ ਕਿਹੜੇ ਮੂੰਹ ਨਾਲ ਜਾ ਕੇ ਕਰੋਗੇ? ਫਿਰ ਨਾ ਮੈਂ ਮੂਰਖ ਹੀ ਕਹਾਂਗਾ, ਸਮਝਦੇ ਕਿਉਂ ਨਹੀਂ ਹੋ? ਜੇ ਉਹ ਤੁਹਾਨੂੰ 3000, 10,000, 20,000 ਰੁਪਏ ਦਿੰਦਾ ਹੈ, ਉਹ ਆਪਣੀ ਜੇਬ ਤੋਂ ਥੋੜ੍ਹੀ ਦਿੰਦਾ ਹੈ। ਆਹ ਜਿਹੜਾ 4 ਲੱਖ ਕਰਜ਼ਾ ਕਿੱਥੋਂ ਆਇਆ? ਤੁਹਾਨੂੰ ਇੱਧਰੋਂ ਦੇ ਦਿੱਤਾ ਲੱਖ ਲੱਖ ਰੁਪਇਆ, ਉੱਧਰੋਂ ਤੁਹਾਡੇ ਤੇ ਲੋਨ ਲੈ ਲਿਆ, ਲੋਨ ਤੇ ਕਿਹਦੇ ਤੇ ਚੜ੍ਹਨ ਲਿਆ? ਤਾਂ ਵੱਡਿਆਂ ਦਾ ਕੰਮ ਹੈ ਬੱਚਿਆਂ ਨੂੰ ਸੰਭਾਲ ਕੇ ਰੱਖਣ, ਬਾਹਰ ਨਿਕਲਣ ਦਾ ਦੇ, ਗੈਂਗਾਂ ਕੋ ਇੱਧਰ ਉੱਧਰ ਜਾਣ ਦੀ ਕਿਤੇ ਲੋੜ ਨਹੀਂ, ਨਾ ਜ਼ਿੰਦਾਬਾਦ ਕਰਨ ਦੀ ਲੋੜ ਹੈ, ਨਾ ਮੁਰਦਾਬਾਦ। ਜ਼ਿੰਦਾਬਾਦ ਕਰਨ ਦੀ ਤੇ ਲੋੜ ਹੀ ਨਹੀਂ ਹੈ, ਕਿਉਂਕਿ ਜਿੰਨੇ ਮੈਂ ਦੱਸਿਆ 1 ਨੰਬਰ ਤੋਂ 19 ਲੱਗੇ, ਉਹ ਕਿਹਦੇ ਜ਼ਿੰਦਾਬਾਦ ਕਰਨ ਰਹੇ ਹੋ? ਤਾਂ ਦਲ ਬਦਲੂਆਂ ਨੂੰ ਤੇ ਵੇਖਣਾ ਹੀ ਨਹੀਂ ਚਾਹੀਦਾ, ਵੋਟ ਪਾਉਣਾ ਤੇ ਬਹੁਤ ਦੂਰ ਦੀ ਗੱਲ ਹੈ। ਹਰ ਪੰਜਾਬੀ ਜੇ ਪੰਜਾਬ ਨੂੰ ਆਪਣਾ ਪਿਆਰ ਕਰਦਾ ਹੈ, ਪੰਜਾਬ ਲਈ ਵਫਾਦਾਰ ਹੈ, ਆਪਣੇ ਧਰਮ ਲਈ ਵਫਾਦਾਰ ਹੈ, ਆਪਣੇ ਪਰਿਵਾਰ ਲਈ ਵਫਾਦਾਰ ਹੈ, ਆਪਣੇ ਬੱਚਿਆਂ ਲਈ ਵਫਾਦਾਰ ਹੈ ਜਾਂ ਕਿਸੇ ਚੀਜ਼ ਲਈ ਵਫਾਦਾਰ ਹੈ, ਉਹਨੂੰ ਸਹੁੰ ਲੱਗਣੀ ਚਾਹੀਦੀ ਹੈ ਕਿ ਜੇ ਤੂੰ ਕਿਸੇ ਵੀ ਦਲ ਬਦਲੂ ਨੂੰ ਵੋਟ ਪਾਏ। ਲੋੜ ਕੀ ਹੈ? ਜਿਹੜੇ ਟੈਸਟਡ ਟਰਾਈਡ ਨੇ, ਸਾਹਮਣੇ ਕਰਤੂਤਾਂ ਨੇ, ਕੀ ਲੈ ਕੇ ਆਏ ਤੁਸੀਂ ਅੱਜ ਸਵੇਰੇ ਮਤਲਬ ਕੁਝ ਹੋ, ਸ਼ਾਮੀ ਕੁਝ। ਅਰੇ ਇਹ ਜਿਹੜਾ ਬੰਦਾ ਆਪਣੇ ਕੈਰੈਕਟਰ ਦਾ ਪੱਕਾ ਨਹੀਂ, ਤੂੰ ਆਪਣੇ ਤੋਂ ਆਪਣੀ ਪਾਰਟੀ ਦਾ ਪੱਕਾ ਨਹੀਂ, ਤੂੰ ਕਿਸੇ ਦਾ ਪੱਕਾ, ਉਹਦੇ ਨਾਲ ਮੇਰੇ ਕੋਲ ਮੈਂ ਸਮਰੀ ਕਰਨ ਲਈ ਇਹੋ ਜਿਹਾ ਬੰਦੇ ਨੂੰ ਮੂੰਹ ਨਾ ਲਾਓ, ਟਾਈਮ ਵੇਸਟ ਹੋਏਗਾ।
ਜਿਹਨੇ ਵੋਟ ਦਿੱਤੀ ਹੈ ਪੈਸੇ ਲੈ ਕੇ, ਕੀ ਉਹਨੂੰ ਅਧਿਕਾਰ ਹੈਗਾ ਕੱਲ੍ਹ ਨੂੰ ਲੀਡਰ ਕੋਲ ਜਾ ਕੇ ਕਵੇ ਕਿ ਮੇਰੇ ਆਹ ਕੰਮ ਕਰਵਾ ਦਿਓ?
ਯਾਰ, ਜਿਹੜਾ ਬੰਦਾ ਇੱਕ ਵਾਰੀ ਵਿਕ ਗਿਆ, ਵਿਕਾਊ ਮਾਲ ਦੀ ਕਦੀ ਕੀਮਤ ਹੁੰਦੀ ਹੈ? ਕਿ 4 ਸਾਲ 9-10 ਮਹੀਨੇ ਤੁਸੀਂ ਆਪਣੀ ਕਮਾਈ ਕਰਦੇ ਹੋ, ਅਰੇ 2 ਮਹੀਨੇ ਹੋਰ ਨਹੀਂ ਕੱਢ ਸਕਦੇ? ਜੇ 2 ਮਹੀਨੇ ਤੇ ਆਪਣੀ ਇੱਜ਼ਤ ਨਾਲ ਕੱਢ ਲਓ, ਗੈਰਤ ਨਾਲ ਕੱਢ ਲਓ, ਇਹਨਾਂ ਤੋਂ ਚੁਆਨੀਆਂ ਨਾ ਲਾਓ, ਤੇ ਤੁਹਾਡੇ ਅਗਲੇ 5 ਸਾਲ ਬਣ ਜਾਣੇ ਸਹੀ। ਪਰ ਉਹੀ ਗੱਲ, 4 ਸਾਲ 9 ਮਹੀਨੇ ਦੀ ਮਿਹਨਤ 2 ਮਹੀਨਿਆਂ 'ਚ ਵੇਚ ਛੱਡਦੇ ਨੇ, ਅਗਲੇ 5 ਸਾਲ ਤੁਹਾਡੇ ਗਏ।
ਕਹਿੰਦੇ ਕਿ ਜਿਹੋ ਜਿਹੇ ਲੋਕ ਹੁੰਦੇ ਨੇ, ਉਹਨਾਂ ਨੂੰ ਲੀਡਰ ਵੀ ਉਹੋ ਜਿਹੇ ਮਿਲਦੇ ਨੇ।
ਬਿਲਕੁਲ ਸਹੀ ਗੱਲ ਹੈ। ਇਹ ਤਾਂ ਹਕੀਕਤ ਹੈ। ਉਹ ਯਾਰ ਕੀ ਕਹਿੰਦਾ, ਜਿਹੋ ਜਿਹਾ ਬੂਟਾ ਲਾਓਗੇ ਫਲ ਤਾਂ ਉਹੀ ਮਿਲਣਾ ਹੈ। ਤੇ ਤੁਸੀਂ ਬੂਟੇ ਕਰਪਟਾਂ ਵਾਲੇ ਲਾ ਰਹੇ ਹੋ, ਹੈ ਕਿ ਨਹੀਂ? ਹਾਂ, ਤੁਹਾਡੇ ਵੇਂਹਦੇ ਕੀ ਉਹ ਯਾਰ ਇਹ ਮੇਰਾ ਕੰਮ ਕਰ, ਕੰਮ ਕੀ ਹੁੰਦੇ ਨੇ? ਉਹ ਚਲੋ ਇਹਨੂੰ ਮੈਂ ਸੂਤਨਾ ਕਹਿ ਕੋਰਟ ਕਚਹਿਰੀਆਂ ਨਾ ਚ ਲੱਗੇ ਰਹਿੰਦੇ ਹੋ ਕਿ ਮੇਰਾ ਆਏਗਾ ਐਮਐਲਏ ਆਏਗਾ ਤੇ ਮੈਂ ਅੱਜ ਕਰਨਾ ਕਰ।
ਚੋਣਾਂ ਦਾ ਸਮਾਂ ਹੈ ਤੇ ਚੋਣਾਂ ਤੋਂ ਪਹਿਲਾਂ ਕੁਛ ਇਹੋ ਜਿਹੇ ਲੀਡਰ ਹੁੰਦੇ ਨੇ ਜੋ ਦਲ ਬਦਲ ਲੈਂਦੇ ਨੇ, ਯਾਨੀ ਕਿ ਪਾਰਟੀਆਂ ਬਦਲ ਲੈਂਦੇ ਨੇ। ਜਦੋਂ ਸੀਟ ਨਹੀਂ ਮਿਲਦੀ ਪਾਰਟੀ ਵਿੱਚੋਂ ਤਾਂ ਵੀ ਪਾਰਟੀਆਂ ਬਦਲ ਲੈਂਦੇ ਨੇ। ਫਿਰ ਉਹਨਾਂ ਦੀ ਵਿਚਾਰਧਾਰਾ ਕਿੱਥੇ ਚਲੀ ਜਾਂਦੀ ਹੈ ਜੋ 5 ਸਾਲ ਐਮਐਲਏ ਜਾਂ ਐਮਪੀ ਉਸੇ ਪਾਰਟੀ ਵਿੱਚ ਰਹਿੰਦੇ ਨੇ? ਜਦੋਂ ਟਿਕਟ ਮਿਲ ਜਾਂਦੀ ਹੈ ਤਾਂ ਪਾਰਟੀ ਚੰਗੀ ਹੁੰਦੀ ਹੈ, ਜਦੋਂ ਟਿਕਟ ਨਹੀਂ ਮਿਲਦੀ ਤਾਂ ਉਹੀ ਪਾਰਟੀ ਬੇਗਾਨੀ ਬਣ ਜਾਂਦੀ ਹੈ। ਕੀ ਦਲ ਬਦਲੂਆਂ ਨੂੰ ਲੋਕ ਵੋਟ ਕਰਨਗੇ ਜਾਂ ਵੋਟ ਕਰਨੀ ਚਾਹੀਦੀ ਹੈ ਜਾਂ ਦਲ ਬਦਲੂਆਂ ਨੂੰ, ਸਵਾਲ ਹੋਣੇ ਚਾਹੀਦੇ ਨੇ, ਕਿਉਂਕਿ ਜੋ ਤੁਸੀਂ ਵੋਟ ਕੀਤੀ ਸੀ, ਜਿਹੜਾ ਵੀ ਉਮੀਦਵਾਰ ਖੜਾ ਹੋਇਆ ਸੀ, ਭਰੋਸਾ ਕਰਕੇ ਵੋਟ ਕੀਤੀ ਸੀ ਕਿ ਸਾਡੇ ਲਈ ਕੁਛ ਉਹ ਕਰੇਗਾ। ਦੂਜੀ ਪਾਰਟੀ ਨੂੰ ਇਸ ਕਰਕੇ ਵੋਟ ਨਹੀਂ ਕੀਤੀ ਸੀ ਤਾਂ ਕਿ ਉਹ ਪਾਰਟੀ ਸੱਤਾ ਵਿੱਚ ਆ ਕੇ ਕੁਛ ਨਹੀਂ ਕਰੇਗੀ। ਜੇ ਉਹ ਲੀਡਰ ਪਾਰਟੀ ਛੱਡ ਕੇ ਦੂਜੇ ਪਾਸੇ ਚਲਾ ਜਾਂਦਾ ਤਾਂ ਤੁਹਾਡੀ ਫਿਰ ਵੋਟ ਕਿਹੜੇ ਪਾਸੇ ਗਈ? ਚਰਚਾ ਕਰਾਂਗੇ ਦਲ ਬਦਲੂਆਂ ਨੂੰ ਲੈ ਕੇ ਕਿ ਇਸ ਦੇਸ਼ ਵਿੱਚ ਕੀ ਦਲ ਬਦਲੂਆਂ ਨੂੰ ਵੋਟ ਪੈਣੀ ਚਾਹੀਦੀ ਹੈ। ਸਾਡੇ ਨਾਲ ਮੌਜੂਦ ਨੇ ਨੇਵੀ ਤੋਂ ਰਿਟਾਇਰ ਗੁਰਦੀਪ ਸਿੰਘ ਘੁੰਮਣ। ਲਗਾਤਾਰ ਬੋਲਦੇ ਆ ਰਹੇ ਨੇ, ਕਾਫੀ ਸਮੇਂ ਤੋਂ ਇਹ ਚਰਚਾ ਕਰ ਰਹੇ ਨੇ ਕਿ ਆਪਣਾ ਸਹੀ ਵੋਟ ਦਾ ਇਸਤੇਮਾਲ ਕਰੋ। ਵੋਟ ਜਿਸ ਨੂੰ ਮਰਜ਼ੀ ਪਾਓ, ਤੁਹਾਡਾ ਪਾਉਣ ਦਾ ਅਧਿਕਾਰ ਹੈ, ਪਰ ਵੋਟ ਜੋ ਹੈ ਉਸ ਉਮੀਦਵਾਰ ਨੂੰ ਪਾਓ ਜਿਸ ਦੇ ਏਜੰਡੇ ਬਿਲਕੁਲ ਸਾਫ਼ ਤੇ ਸਪਸ਼ਟ ਹੋਣ। ਕੈਪਟਨ ਗੁਰਦੀਪ ਸਿੰਘ ਘੁੰਮਣ ਨਾਲ ਆਪਾਂ ਗੱਲਬਾਤ ਕਰਾਂਗੇ। ਸਭ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਸੇ ਤੁਸੀਂ ਕਿਹਾ ਕਿ ਦਲ ਬਦਲੂਆਂ ਨਾਲ ਗੱਲ ਕਰਨੀ ਚਾਹੀਦੀ ਹੈ, ਬਿਲਕੁਲ ਨਹੀਂ। ਦਲ ਬਦਲਣ ਨੂੰ ਤੇ ਸਮਝੋ ਇਗਨੋਰ, ਮਤਲਬ ਉਹਨਾਂ ਨਾਲ ਵੇਖਣ ਦੀ ਲੋੜ ਹੀ ਨਹੀਂ। ਕਿਉਂ? ਦਲ ਬਦਲੂ ਹੁੰਦਾ ਕੌਣ ਹੈ? ਦਲ ਬਦਲੂ ਜਿਹੜਾ ਹੁੰਦਾ ਉਹਦੀਆਂ ਦੋ ਦੋ ਕਾਰਨ ਹੁੰਦੇ ਨੇ, ਜਾਂ ਉਹਦੀ ਮਜਬੂਰੀ ਹੁੰਦੀ ਹੈ ਜਾਂ ਉਹਦਾ ਲਾਲਚ ਹੁੰਦਾ ਹੈ। ਨਾ ਮਜਬੂਰੀ ਵੀ ਕੀ ਹੁੰਦੀ ਹੈ? ਮਜਬੂਰੀ ਮਤਲਬ ਉਹਨੇ ਪਹਿਲਾਂ ਗਲਤ ਕੰਮ ਕੀਤੇ ਹੁੰਦੇ ਨੇ, ਫਾਈਲਾਂ ਬਣੀਆਂ ਹੁੰਦੀਆਂ ਨੇ, ਉਹਦੀਆਂ ਫਾਈਲਾਂ, ਉਹਦੇ ਟੱਬਰ ਦੀਆਂ ਫਾਈਲਾਂ, ਜਿੰਨਾ ਉਹਦੀ ਕਰਾ ਕੇ। ਸੋ ਕਹਿਣ ਦਾ ਮਤਲਬ ਜਿਹਦੀ ਉਹ ਆਪਣੇ ਕਰ ਰਿਹਾ, that means ਉਹ ਬੰਦਾ ਪਹਿਲਾਂ ਹੀ ਗਲਤ ਹੈ, ਸਿੱਧੀ ਜਿਹੀ ਗੱਲ। ਅੱਛਾ, ਇੱਕ ਤੇ ਰੀਜ਼ਨ ਹੋ ਗਿਆ ਕਿ ਉਹਦੀ ਜੇ ਫਾਈਲ ਬਣੀ ਹੈ, ਉਹ ਆਪਣੀ ਜਾਨ ਨੂੰ ਬਚਾਉਂਦਾ ਜਾ ਰਿਹਾ, ਉਹ ਕਿਸੇ ਨਾ ਦੇਸ਼ ਲਈ ਨਹੀਂ ਜਾ ਰਿਹਾ, ਨਾ ਸੂਬੇ ਲਈ ਨਹੀਂ ਜਾ ਰਿਹਾ, ਅਰੇ ਆਪਣੇ ਪਰਿਵਾਰ ਲਈ ਵੀ ਨਹੀਂ ਜਾ ਰਿਹਾ, ਉਹ ਆਪਣੀ ਜਾਨ ਤੋਂ, ਬੰਦਾ ਹੀ ਗਲਤ ਹੈ, ਉਹਦੇ ਨਾਲ ਤਾਂ ਗੱਲ ਕਰਨ ਦਾ ਮਤਲਬ ਹੀ ਨਹੀਂ। ਦੂਜੀ ਹੈ ਲਾਲਚ, ਤੇ ਜੇ ਕੋਈ ਲਾਲਚ ਲਈ ਜਾ ਰਿਹਾ ਤਾਂ ਅੱਗੇ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ ਫਿਰ, ਨਾ ਉਹ ਦੇਸ਼ ਦਾ, ਨਾ ਸਮਾਜ ਦਾ, ਨਾ ਉਹ ਕਿਸੇ ਦਾ ਕਰਾ ਕੇ। ਤਾਂ ਦਲ ਬਦਲੂਆਂ ਨੂੰ ਤੇ ਵੇਖਣਾ ਹੀ ਨਹੀਂ ਚਾਹੀਦਾ, ਵੋਟ ਪਾਉਣਾ ਤੇ ਬਹੁਤ ਦੂਰ ਦੀ ਗੱਲ ਹੈ। ਔਰ ਨਾ ਇਸ ਆਪੇ ਗੱਲ ਤੇ ਨਾ ਕਿ ਗੱਲ ਅੱਗੇ ਲੈ ਕੇ ਚੱਲੀਏ। ਇਸ ਵੇਲੇ ਹਰ ਪੰਜਾਬੀ, ਮੈਂ ਪੰਜਾਬ ਦੀ ਗੱਲ ਕਰਨਾ, ਵੈਸੇ ਤਾਂ ਆਲ ਇੰਡੀਆ ਦੀ ਗੱਲ ਕਰਨਾ, ਆਪਾਂ ਪੰਜਾਬ ਦੀ ਗੱਲ ਕਰ ਰਹੇ ਹਾਂ ਤਾਂ ਉੱਤੇ ਚੱਲਦੇ ਹਾਂ। ਹਰ ਪੰਜਾਬੀ ਜੇ ਪੰਜਾਬ ਨੂੰ ਆਪਣਾ ਪਿਆਰ ਕਰਦਾ ਹੈ, ਪੰਜਾਬ ਲਈ ਵਫਾਦਾਰ ਹੈ, ਆਪਣੇ ਧਰਮ ਲਈ ਵਫਾਦਾਰ ਹੈ, ਆਪਣੇ ਪਰਿਵਾਰ ਲਈ ਵਫਾਦਾਰ ਹੈ, ਆਪਣੇ ਬੱਚਿਆਂ ਲਈ ਵਫਾਦਾਰ ਹੈ ਜਾਂ ਕਿਸੇ ਚੀਜ਼ ਲਈ ਵਫਾਦਾਰ ਹੈ, ਉਹਨੂੰ ਸਹੁੰ ਲੱਗਣੀ ਚਾਹੀਦੀ ਹੈ ਕਿ ਜੇ ਤੂੰ ਕਿਸੇ ਵੀ ਦਲ ਬਦਲੂ ਨੂੰ ਵੋਟ ਪਾਏ। ਇਹ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਹੀ ਇਹ ਦਲ ਬਦਲੂ ਨੇ। ਤਾਂ ਇਹਨਾਂ ਨੂੰ ਤੇ ਜਿਵੇਂ ਕਹਿੰਦਾ ਗਲੀ 'ਚ ਵੜਨ ਦਾ ਲੋਕ, ਅਰੇ ਸਵਾਲ ਕਰਨ ਦਾ ਮਤਲਬ ਹੀ ਨਾ ਸ਼ਕਲ ਹੀ ਨਾ ਲਾਓ ਜੀ, ਗੱਲ ਖਤਮ ਹੋਈ ਆ। ਸੋ ਇਹ ਉਹ ਬਰਾਦਰੀ ਹੈ ਜਿਨ੍ਹਾਂ ਨੂੰ ਇਗਨੋਰ ਕਰਨਾ ਜਿਵੇਂ ਇੱਕ ਬਿਮਾਰੀ ਨੂੰ ਇਗਨੋਰ ਕਰੀਦਾ। ਇਹ ਤਾਂ ਹੀ ਹੋਏਗਾ, ਇਹ ਲੈਸਨ ਸਿਖਾਉਂਦਾ, ਕਿਉਂਕਿ ਸਵਾਲ ਪੁੱਛੋਗੇ ਤੇ ਲੋਕੀ ਨੇ ਤੁਹਾਨੂੰ ਸਵਾਲਾਂ 'ਚ ਪਾ ਕੇ ਉਲਝਾ ਲੈਣਗੇ। ਬੰਦੇ ਸਾਡੇ ਅਜੇ ਵੀ ਭੋਲੇ ਭਾਲੇ ਨੇ, ਸ਼ਰੀਫ ਜਾਗਦੇ ਪਏ ਨੇ, ਗੱਲਾਂ 'ਚ ਆ ਜਾਂਦੇ ਨੇ, ਤਾਂ ਉਹਦੇ ਮੂੰਹ ਲੱਗੋ ਹੀ ਕਿਉਂ ਜਿਹਨੇ ਫਿਰ ਤੁਹਾਨੂੰ ਕਹਾਣੀਆਂ ਪਾ ਕੇ ਦੱਸ ਦਿੰਦੇ ਆ ਜੀ ਮੇਰਾ ਆਇਆ ਹੋਇਆ ਸੀ, ਮੇਰਾ ਹੋਇਆ ਸੀ। ਮਤਲਬ ਹੁਣ ਜਿਵੇਂ ਆਪਣਾ ਇੰਟਰਵਿਊ ਹੋਇਆ ਸੀ ਆਪਣੇ ਬਿੱਟੂ ਦਾ, ਅਰੇ ਮਤਲਬ ਤਰਸ ਆ ਰਿਹਾ ਸੀ, ਕਾਕਾ ਕਿਹੋ ਜਿਹਾ ਤੂੰ ਰੀਜ਼ਨ ਦੇ ਰਿਹਾ ਹੈ। ਹੈਂ, ਉਹਦਾ ਜੇ ਵੀਡੀਓ ਤੁਸੀਂ ਯਾਦ ਕਰੋ, ਮੇਰਾ ਕਾਫੀ ਚਿਰ ਪਹਿਲਾਂ ਸੀ, ਤੇ ਕਿਸੇ ਨੇ ਉਹਨੂੰ ਆਖਿਆ ਵੀ ਜਾ ਕੇ ਟੁੱਟ ਕੇ ਪੈ ਗਿਆ ਸੀ, ਕਹਿੰਦਾ ਜੇ ਮੇਰਾ ਘਰ ਨਾ ਹੁੰਦਾ ਮੈਂ ਤੈਨੂੰ ਲੰਮਾ ਪਾ ਲੈਂਦਾ। ਇਹ ਬੰਦੇ ਤੇ ਇਹ ਉਹ ਕੈਰੈਕਟਰ ਨੇ ਜਿਹੜੇ ਦਲ ਬਦਲੂ ਨੇ। ਸੋ ਦਲ ਬਦਲੂਆਂ ਨੂੰ ਪਾਣਾ ਹੀ ਨਹੀਂ, ਉਹਨਾਂ ਵੱਲ ਵੇਖਣਾ ਹੀ ਨਹੀਂ, ਸਵਾਲ ਹੀ ਨਹੀਂ ਕਰਨਾ, ਇਗਨੋਰ ਦੈਮ, ਜਿਵੇਂ ਕਿਸੇ ਨੂੰ ਕਰੀਦਾ ਆਪਣਾ ਸਿਕ ਮੈਨ ਆ, ਸਾਫ਼ ਗੱਲ ਹੈ।
ਅੱਛਾ, ਤੁਸੀਂ ਰਵਨੀਤ ਬਿੱਟੂ ਦੀ ਗੱਲ ਕੀਤੀ ਹੈ। ਕਾਂਗਰਸ ਦੇ ਮੁੱਖ ਮੰਤਰੀ ਬੇਅੰਤ ਸਿੰਘ ਉਹਨਾਂ ਦੀ ਫੋਟੋ ਆ ਜਾਂਦੀ ਹੈ ਮੋਦੀ ਸਾਹਿਬ ਦੇ ਨਾਲ, ਕਿਉਂਕਿ ਬਿੱਟੂ ਸਾਹਿਬ ਨੂੰ ਸੀਟ ਮਿਲ ਗਈ ਲੁਧਿਆਣੇ ਵਿੱਚੋਂ ਐਮਪੀ ਦੀ ਭਾਜਪਾ ਵੱਲੋਂ। ਕਦੀ ਸੋਚਿਆ ਸੀ ਕਿ ਇੱਕ ਕਾਂਗਰਸੀ ਮੁੱਖ ਮੰਤਰੀ ਦੀ ਫੋਟੋ ਪ੍ਰਚਾਰ ਵਾਸਤੇ ਲਗਾਈ ਜਾ ਰਹੀ ਹੈ ਬੋਰਡ ਉੱਤੇ ਤੇ ਨਾਲ ਮੋਦੀ ਸਾਹਿਬ ਦੀ ਫੋਟੋ ਹੈ, ਤੇ ਰਵਨੀਤ ਬਿੱਟੂ ਇਹ ਕਹਿਣ ਕਿ ਉਹਨਾਂ ਨੇ congress party ਵਾਸਤੇ ਕੁਛ ਨਹੀਂ ਕੀਤਾ, ਉਹਨਾਂ ਨੇ ਪੰਜਾਬ ਦੇ ਲੋਕਾਂ ਵਾਸਤੇ ਕੀਤਾ ਸੀ, ਜੋ ਵੀ ਉਹ ਬਲੀਦਾਨ ਦੀ ਗੱਲ ਕਰਦੇ ਨੇ, ਤਾਂ ਬਿਲਕੁਲ ਸਹੀ ਕਹਿੰਦੇ ਨੇ ਫਿਰ ਬਿੱਟੂ ਸਾਹਿਬ?
ਅਰੇ ਨਹੀਂ, ਮੈਂ ਇੱਕ ਮਹਾ ਮੂਰਖਤਾ ਵਾਲਾ ਕੰਮ ਕੀਤਾ। ਪਹਿਲਾਂ ਤਾਂ ਜਿਹੜੇ ਹਿਸਾਬ ਨਾਲ ਦਲ ਬਦਲ ਕੀਤਾ ਹੈ, ਮੂਰਖਤਾ। ਆਪਣੇ ਦਾਦਾ ਜੀ ਦੀ ਫੋਟੋ ਤੂੰ ਲਾ ਰਿਹਾ, ਅਰੇ ਉਹ ਕਹਿੰਦੇ ਨੇ ਸਿਰ 'ਚ ਸੁਆਹ ਹੋਰ ਤੂੰ ਪਾ ਰਿਹਾ, ਕੀ ਕੋਈ ਸੈਂਸ ਹੀ ਨਹੀਂ ਬਣਦੀ ਕਿੱਥੇ। ਮਤਲਬ ਕਿਹੜਾ ਇੱਕ ਪਾਸੇ ਕਾਂਗਰਸ ਕਰਨ ਜਿਹਦੇ ਸਿਰ ਤੇ, ਦਾਦਾ ਜੀ ਦੇ ਸਿਰ ਤੇ ਤੂੰ ਜਾਂ ਤੁਹਾਡੇ ਸਾਰੇ ਪਰਿਵਾਰ ਨੇ, ਚਲੋ ਉਹਦਾ ਤੁਹਾਡਾ ਬਣਦਾ ਸੀ, ਪਰਿਵਾਰ ਨੇ ਤੁਹਾਨੂੰ, ਆਪਣੇ ਪੰਜਾਬ ਨੇ ਤੁਹਾਨੂੰ ਸਿਰ ਮੱਥੇ ਤੇ ਰੱਖਿਆ। ਅੱਜ ਤੁਸੀਂ ਉਹੀ ਲੈ ਕੇ ਦੂਜੇ ਪਾਸੇ ਜਾ ਰਹੇ ਹੋ, ਕੀ ਕਿਰਦਾਰ ਤੁਹਾਡਾ ਰਹਿ ਗਿਆ ਯਾਰ? ਇਹ ਤਾਂ ਕਹਿੰਦਾ ਇੱਕਦਮ ਮੂਰਖਤਾ, ਨਲਾਇਕੀ, ਇਹ ਤੋਂ ਸ਼ੋਜ਼ ਇਸ ਕੈਰੈਕਟਰ ਆ ਬਿਲਕੁਲ। ਇਹ ਤਾਂ ਗਲਤ, ਗਲਤ, ਗਲਤ ਆ।
ਜਦੋਂ ਦਲ ਬਦਲੇ ਜਾਂਦੇ ਨੇ, ਕੀ ਦੇਖਿਆ ਜਾਂਦਾ ਹੈ? ਕਿਉਂਕਿ ਇੱਕ ਉਮੀਦਵਾਰ ਜਿਹੜਾ 5 ਸਾਲ ਉਸੇ ਸੀਟ ਉੱਤੇ ਇੱਕ ਪਾਰਟੀ ਵੱਲੋਂ ਮੌਜੂਦਾ ਐਮਪੀ ਰਿਹਾ ਹੋਵੇ ਜਾਂ ਐਮਐਲਏ ਰਿਹਾ ਹੋਵੇ, ਜਦੋਂ ਪਾਰਟੀ ਛੱਡ ਕੇ ਦੂਜੇ ਪਾਸੇ ਜਾਂਦਾ ਹੈ, ਫਿਰ ਉਸੇ ਪਾਰਟੀ ਦੇ ਖਿਲਾਫ ਬੋਲਣਾ ਪੈਂਦਾ ਵੀ ਇਹਨਾਂ ਨੇ ਕੀਤਾ ਕੀ ਹੈ। ਸਵਾਲ ਲੋਕੀ ਕਰਦੇ ਨੇ ਜਾਂ ਸਭ ਤੋਂ ਅਹਿਮ ਰੋਲ ਲੋਕਾਂ ਦਾ ਹੋਊਗਾ ਕਿ ਲੋਕ ਹੀ ਸਵਾਲ ਕਰਨ ਦਲ ਬਦਲੂਆਂ ਨੂੰ, ਭਾਈ ਤੂੰ ਪਹਿਲੇ ਇਸ ਪਾਰਟੀ ਵਿੱਚ ਸੀ, ਇਸ ਪਾਰਟੀ ਦੀ ਵੋਟਾਂ ਮੰਗੀਆਂ ਸੀ, ਹੁਣ ਇਸ ਪਾਰਟੀ ਵਿੱਚ ਚਲਾ ਗਿਆ, ਹੁਣ ਇਹ ਪਾਰਟੀ ਤੈਨੂੰ ਪਿਆਰੀ ਕਿਵੇਂ ਲੱਗਣ ਲੱਗ ਗਈ, ਹੁਣ ਕਿਹੜੀ ਵਿਚਾਰਧਾਰਾ ਨਾਲ ਤੂੰ ਜੁੜ ਗਿਆ ਪਾਰਟੀ ਚੋਂ?
ਇਹ ਦਲ ਬਦਲੂਆਂ ਦੀ ਕੋਈ ਵਿਚਾਰਧਾਰਾ ਨਹੀਂ ਹੁੰਦੀ। ਮੈਂ ਤੁਹਾਨੂੰ ਦੱਸਿਆ, ਦੋ ਕਾਰਨ ਨੇ, ਗਲਤ ਮਜਬੂਰੀ ਆਪਣੀ ਜਾਨ ਬਚਾਉਣ ਲਈ ਜਾਂ ਲਾਲਚ ਲਈ। ਮੈਂ ਫਿਰ ਕਹਿ ਰਿਹਾ, ਦਲ ਬਦਲੂਆਂ ਨੂੰ ਮੂੰਹ ਨਾ ਲਾਓ। ਲੋੜ ਕੀ ਹੈ? ਜਿਹੜੇ ਟੈਸਟਡ ਟਰਾਈਡ ਨੇ, ਸਾਹਮਣੇ ਕਰਤੂਤਾਂ ਨੇ, ਕੀ ਲੈ ਕੇ ਆਏ ਤੁਸੀਂ ਅੱਜ ਸਵੇਰੇ ਮਤਲਬ ਕੁਝ, ਸ਼ਾਮੀ ਕੁਝ। ਅਰੇ ਇਹ ਜਿਹੜਾ ਬੰਦਾ ਆਪਣੇ ਕੈਰੈਕਟਰ ਦਾ ਪੱਕਾ ਨਹੀਂ, ਤੂੰ ਆਪਣੀ ਪਾਰਟੀ ਦਾ ਪੱਕਾ ਨਹੀਂ, ਤੂੰ ਕਿਸੇ ਦਾ ਪੱਕਾ, ਉਹਦੇ ਨਾਲ ਮੇਰੇ ਕੋਲ ਮੈਂ ਸਮਰੀ ਕਰਨ ਲਈ, ਇਹੋ ਜਿਹਾ ਬੰਦੇ ਨੂੰ ਮੂੰਹ ਨਾ ਲਾਓ, ਟਾਈਮ ਵੇਸਟ ਹੋਏਗਾ ਉਹਨਾਂ ਨੂੰ, ਟਾਈਮ ਵੇਸਟ ਹੋਏਗਾ। Ignore them. ਇਹੋ ਜਿਹਿਆਂ ਨੂੰ ਸਭ ਤੋਂ ਵੱਡੀ ਪਨਿਸ਼ਮੈਂਟ ਇਹ ਹੁੰਦੀ ਹੈ ਕਿ ਜਿਹੜੇ ਫਿਰਦੇ ਸੀ ਨਾ ਸਿਕਿਉਰਿਟੀਆਂ ਲੈ ਕੇ ਜੀ ਮੈਂ, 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 ਇਗਨੋਰ them. ਇਹ ਜਦੋਂ ਕਹਿੰਦਾ ਬੰਦਾ ਆਪੇ ਮਰ ਜਾਂਦਾ ਪੋਲੀਟੀਕਲੀ। ਤੋ ਇਗਨੋਰ ਕਰੋ ਇਹਨਾਂ ਨੂੰ, ਮੂੰਹ ਮੱਥੇ ਨਾ ਲਾਓ, ਕਿਉਂਕਿ ਇਹ ਸੱਕੇ ਨਹੀਂ ਨੇ। ਇਹਨਾਂ ਤੁਹਾਡਾ ਪਹਿਲੇ ਸਾਹਮਣੇ ਭਲਾ ਕੀਤਾ ਨਹੀਂ। ਅਰੇ ਜਿਹੜਾ ਤੁਹਾਡਾ ਹੋ ਕੇ, ਤੁਹਾਡੇ ਕੋਲ ਰਹਿ ਕੇ ਚੁਆਨੀ ਦਾ ਕੰਮ ਨਹੀਂ ਕਰ ਸਕਿਆ, ਉਹ ਅੱਜ ਕਹਿੰਦਾ ਜੀ ਮੈਂ ਮਤਲਬ ਜਿਹੜੀ ਵੀ ਪਾਰਟੀ 'ਚ ਮੈਂ ਉਸ ਪਾਰਟੀ 'ਚ ਜਾ ਕੇ ਮੈਂ ਇਹ ਕਰ ਦਿਆਂਗਾ। ਵੀ ਜਿੰਨਾ ਤੁਸੀਂ ਉਹ ਗਾਲਾਂ ਗੁਲਾਂ ਕੱਢਦੇ ਰਹੇ ਹੋ, ਉੱਥੇ ਤੁਹਾਡੀ ਉਹ ਵੀ ਤੁਹਾਨੂੰ ਇਸ ਲਈ ਲੈ ਰਹੇ ਨੇ ਨਾਲ ਕਿ ਚਲੋ ਬਈ ਕੋਈ ਦੋ ਚਾਰ ਵੋਟ ਬਣਨਗੇ। ਉਹਦੇ ਬਾਅਦ ਉਹ ਪਾਰਟੀ ਤੁਹਾਨੂੰ ਲੱਗਦਾ ਕਿ ਜੀ ਇਹਨਾਂ ਨੂੰ ਰੱਖੇਗੀ ਕਿਸੇ ਚੱਜ ਦੀ, ਤੇ ਖਾਸ ਕਰ ਬੀਜੇਪੀ ਤੇ ਖਾਸ ਕਰ ਪੰਜਾਬ ਦਿਆਂ ਨੂੰ, ਤੇ ਮਤਲਬ ਹੀ ਨਹੀਂ।
ਲੋਕ ਵੋਟ ਕਿਹਨੂੰ ਕਰਨ? ਚਿਹਰਿਆਂ ਤੇ ਵੋਟ ਕਰਨ, ਪਾਰਟੀ ਨੂੰ ਵੋਟ ਕਰਨ ਕਿ ਏਜੰਡੇ ਤੇ ਵੋਟ ਕਰਨ? ਲੋਕ ਕੀ ਸੋਚਦੇ ਨੇ? ਮੈਂ ਪੰਜਾਬ ਦੀ ਗੱਲ ਕਰਾਂਗਾ, ਪੰਜਾਬੀ ਕੀ ਸੋਚਦਾ ਹੋਊਗਾ ਜੇ ਵੋਟ ਕਰਨ ਜਾਣਾ, ਕੀ ਸੋਚਿਓ? ਚਿਹਰਾ ਦੇਖੇ, ਏਜੰਡਾ ਦੇਖੇ ਕਿ ਪਾਰਟੀ ਦੇਖੇ?
ਆਪਣਾ ਕਿਤੇ ਕੈਂਡੀਡੇਟ ਵੇਖੇ, ਕੈਂਡੀਡੇਟ ਵੇਖੇ ਔਰ ਕੈਂਡੀਡੇਟ ਦਾ ਕੈਰੈਕਟਰ ਵੇਖੇ ਔਰ ਕੈਂਡੀਡੇਟ ਦੀ ਆਪਣਾ ਜਿਹੜਾ ਕਿ ਉਹਦਾ ਲਾਈਕ ਕੈਰੈਕਟਰ ਆ ਕਿ ਇਹਦੀ ਕਿੰਨੇ ਕੋਈ। ਅਬ ਦੇਖੋ, ਜਿਹੜਾ ਤੁਹਾਡੇ ਇਲਾਕੇ ਦਾ ਬੰਦਾ, ਤੁਹਾਨੂੰ ਉਹਦਾ ਅਗਲਾ ਪਿਛਲਾ ਸਾਰਾ ਪਤਾ ਹੁੰਦਾ। ਸੋ ਸਮਰੀ ਇਹ ਵੇ ਕਿ ਤੁਸੀਂ ਬੰਦਾ ਵੇਖਣਾ, ਪਾਰਟੀ ਨਹੀਂ ਵੇਖਣੀ। ਪਾਰਟੀ ਦੇ ਨਾਂ ਤੇ ਤੋਂ ਤੁਹਾਨੂੰ ਪਤਾ ਹੈ ਫਿਰ ਉਹ ਕਿ ਲੱਲੂ ਪੰਜੂ ਸਾਰੇ ਆ ਜਾਂਦੇ ਨੇ ਤੇ ਬਾਅਦ 'ਚ ਕੀ ਹੁੰਦਾ? ਆਪਾਂ 92 ਹੁਣ ਆਏ ਨੇ, 92 'ਚ ਤੁਸੀਂ ਚਾਰ, ਮੈਨੂੰ ਚਾਰ ਦੇ ਨਾਂ ਗਿਣਾ ਦਿਓ। ਸੋ ਕਹਿਣ ਦਾ ਮਤਲਬ ਬੰਦਾ ਵੇਖੋ, ਪਾਰਟੀ ਨਹੀਂ ਵੇਖੋ। ਬੰਦਾ ਵੇਖੋ, ਬੰਦੇ ਦਾ ਕੈਰੈਕਟਰ ਵੇਖੋ, ਉਹਦਾ ਅਗਲਾ ਪਿਛਲਾ ਇਤਿਹਾਸ ਵੇਖੋ, ਕਿਹੋ ਜਿਹਾ ਬੰਦਾ ਹੈ, ਸਮਾਜ ਦੇ ਵਿੱਚ ਫਿੱਟ ਹੈ, ਸਮਾਜ ਦੇ ਵਿੱਚ ਕੀ ਕਿਤੇ ਵਿਚਰਨ ਵਾਲਾ ਬੰਦਾ ਹੈ ਕਿ ਉਹ ਗੁੰਡਾਗਰਦੀ ਵਾਲਾ ਬੰਦਾ ਹੈ। ਸੋ ਉਹਨਾਂ ਤੋਂ ਬਾਹਰ ਨਿਕਲੋ ਤਾਂ ਹੀ ਇਲਾਜ ਹੋਣਾ ਹੈ। ਸੋ ਜਿਹੜਾ ਸ਼ੁਰੂਆਤ ਆਪਣੇ ਘਰੋਂ ਹੋਣੀ ਹੈ, ਤਾਂ ਪਹਿਲਾਂ ਜਿਹੜੀ ਆਪਣਾ ਦੇਖੋ ਸ਼ੁਰੂਆਤ ਕਿੱਥੋਂ ਹੁੰਦੀ ਹੈ, ਗੰਦ ਪੈਂਦਾ ਕਿੱਥੋਂ ਹੈ? ਆਪਣਾ ਵੋਟਰ ਜਿਹੜਾ ਪਹਿਲੇ ਦਿਨ ਵਿਕ ਜਾਂਦਾ ਹੈ। ਸਹੀ ਗੱਲ ਹੈ। ਜਦੋਂ ਵੋਟਰ ਵਿਕ ਗਿਆ ਤੇ ਜਿਹੜਾ ਬੰਦਾ ਵਿਕ ਗਿਆ ਉਹ ਕਰਪਟ ਹੋ ਗਿਆ, ਤੇ ਜਿਹੜਾ ਬੰਦਾ ਕਰਪਟ ਬੰਦਾ ਉਹ ਤਾਂ ਕਰਪਟ ਨੂੰ ਚੁਣੇਗਾ, ਤਾਂ ਬਿਮਾਰੀ ਫਿਰ ਇਦਾਂ ਹੀ ਚੱਲਦੀ ਹੈ। ਤੇ ਇਹਦਾ ਆਪਣਾ ਉਹੀ ਹੈ ਕਿ ਤੁਸੀਂ ਆਪਣਾ ਕੈਰੈਕਟਰ ਵੇਖਣਾ, ਬੰਦਾ ਵੇਖਣਾ, ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ ਇਹਦੇ ਨਾਲ। ਪਾਰਟੀਆਂ ਨਾਲ ਜਾਓਗੇ, ਪਾਰਟੀ ਨੇ ਤਾਂ ਬੇੜਾ ਗਰਕ ਕੀਤਾ ਇਹ ਕਰਕੇ।
ਤੁਸੀਂ ਉਹਨਾਂ ਸਵਾਲ ਕੀਤਾ ਕਿ ਲੋਕ ਪੈਸੇ ਲੈ ਕੇ ਵੋਟ ਕਰ ਦਿੰਦੇ ਨੇ। ਤੁਸੀਂ ਹੁਣ ਕਹਿ ਰਹੇ ਹੋ ਜਿਹਨੇ ਵੋਟ ਦਿੱਤੀ ਹੈ ਪੈਸੇ ਲੈ ਕੇ, ਕਿ ਉਹਨੂੰ ਅਧਿਕਾਰ ਹੈਗਾ ਕੱਲ ਨੂੰ ਲੀਡਰ ਕੋਲ ਜਾ ਕੇ ਕਵੇ ਕਿ ਮੇਰੇ ਆਹ ਕੰਮ ਕਰਵਾ ਦਿਓ?
ਇਹੀ ਤਾਂ ਹੁੰਦਾ ਹੈ। ਪਹਿਲਾਂ ਇਹ ਲੀਡਰ ਤੋਂ ਪੈਸੇ ਲੈਂਦੇ ਨੇ, ਉਹਦੇ ਬਾਅਦ ਫਿਰ ਲੀਡਰ ਦੇ ਦੋ ਦਰਮਿਆਨ ਦੋਨੋਂ ਇੱਕ ਦੂਜੇ ਸੱਕੇ ਨਹੀਂ ਨੇ। ਉਹਦੇ ਬਾਅਦ ਤੁਹਾਨੂੰ ਪਤਾ ਹੀ ਹੈ, ਚੰਡੀਗੜ੍ਹ ਦਾ ਆਪਾਂ ਵੇਖਦੇ ਹਾਂ, ਸਾਰੇ ਮਿਨਿਸਟਰ ਇੱਥੇ ਰਹਿੰਦੇ ਨੇ। ਸਾਰੇ ਮਿਨਿਸਟਰਾਂ ਦੇ ਇੱਕ ਵਾਰ ਵਾਰ ਵੀ 150 ਬੰਦਾ ਖਲੋਤਾ ਰਹਿੰਦਾ ਕਰਾ ਕੇ। ਮਿਨਿਸਟਰ ਸਾਹਿਬ ਅੰਦਰ ਬੈਠੇ ਹੁੰਦੇ ਨੇ, ਉਹ 'ਚ ਜਿਹੜੇ ਉਹਨਾਂ ਦੇ ਪੀਐਸ ਚਮਦੇ ਹੁੰਦੇ ਜੀ ਬਿਜ਼ੀ ਬਿਜ਼ੀ, ਉਹ ਪਤਾ ਨਹੀਂ ਕਿਹੜੇ ਕਿਹੜੇ ਕੋਨਿਆਂ ਤੋਂ ਆਉਂਦੇ ਨੇ, ਇੱਥੋਂ ਬਹਿ ਕੇ ਜੀ ਕੱਲ੍ਹ ਆ ਜੀ ਪਰਸੋਂ, ਇਸ ਚੱਕਰ ਲੱਗਦੇ ਰਹਿੰਦੇ ਨੇ। ਸੋ ਕਹਿੰਦਾ ਤੋਂ ਉਹੀ ਸ਼ੁਰੂਆਤ ਹੋ ਗਈ ਨਾ। ਜੇ ਯਾਰ ਜਿਹੜਾ ਬੰਦਾ ਇੱਕ ਵਾਰੀ ਵਿਕ ਗਿਆ, ਵਿਕਾਊ ਮਾਲ ਦੀ ਕਦੀ ਕੀਮਤ ਹੁੰਦੀ ਹੈ? ਭਾਵੇਂ ਬੰਦਾ ਹੋਏ, ਭਾਵੇਂ ਜਿਹੜਾ ਮਰਜ਼ੀ ਹੋਏ, ਠੀਕ ਹੈ। ਔਰ ਮੈਂ ਇਹਦੇ 'ਚ ਇੱਕ ਤਰ੍ਹਾਂ ਹੋਰ ਕਰਾਰ ਕਹਿੰਦਾ, ਹੁਣ ਆਪਾਂ ਪਬਲਿਕ ਨੇ ਕਰਨਾ ਕੀ ਹੈ? ਇੱਕ ਤੇ ਹੋ ਗਿਆ ਤੁਸੀਂ ਕੈਰੈਕਟਰ ਵੇਖਣਾ, ਦੂਜਾ ਵੇਖੋ, ਥੋੜਾ ਸਮਝੋ ਵੀ ਇਤਿਹਾਸ ਲੈ ਕੇ ਚੱਲੋ ਨਾ ਕਿ ਜਦੋਂ ਪੰਜਾਬ ਆਪਣਾ ਜਦੋਂ ਆਜ਼ਾਦ ਹੋਇਆ, ਆਪਾਂ ਇੱਕ ਮਿੰਟ ਵਾਪਸ ਚੱਲਦੇ ਹਾਂ, 47 ਚ ਆਪਾਂ ਨੰਗੇ ਸਾਂ ਸਾਰੇ, ਪੰਜਾਬ ਦਾ ਤਾਂ ਸੱਤਿਆਨਾਸ਼ ਹੀ ਸੀ। ਪਰ ਉਦੋਂ ਸਾਡੇ ਕੋਲ ਲੀਡਰ ਸੀ, ਚੰਗੇ ਸੀ ਮਾੜੇ ਸੀ, ਡਿਬੇਟਸ ਨਹੀਂ ਜਾਂਦੇ, ਬਟ ਉਹਨਾਂ ਕਰਕੇ ਆਪਾਂ 47 ਚ 67 70 ਦੇ ਵਿੱਚ ਆਪਾਂ ਸਟੇਟ ਪੰਜਾਬ ਦਾ ਨੰਬਰ 1 ਬਣ ਗਿਆ ਸੀ। ਤੇ ਚੰਗੇ ਮਾੜੇ ਤੇ ਨਹੀਂ ਜਾਂਦੇ, ਪਰ ਉਹ ਲੀਡਰ ਤੇ ਹੈਗੇ ਸੀ। ਤੇ ਇੱਕਦਮ ਜ਼ੀਰੋ ਤੋਂ ਸਾਨੂੰ ਬਣਾਤਾ ਉਹਨਾਂ ਨੇ ਨੰਬਰ 1 ਇਨ ਇੰਡੀਆ, ਰੂਇਨਡ ਪੰਜਾਬ, 10 ਲੱਖ ਲਾਸ਼ਾਂ ਦੇ ਉੱਤੇ ਅਸੀਂ ਰਹੇ ਸਾਂ, ਫਿਰ ਨੰਬਰ 1 ਬਣ ਗਏ। ਸਿਆਪਾ ਕਦੋਂ ਬਣਨਾ ਸ਼ੁਰੂ ਹੋਇਆ? ਜਿਹੜੇ ਲੀਡਰ ਸੀ ਫਿਰ ਟਾਈਮ ਬਦਲੇ, ਬਣ ਗਏ ਪੋਲੀਟੀਸ਼ੀਅਨ। ਲੀਡਰ ਦਾ ਤੇ ਪੋਲੀਟੀਸ਼ੀਅਨ ਕੀ ਫਰਕ ਹੁੰਦਾ? ਲੀਡਰ ਵੇਂਹਦਾ ਸਮਾਜ ਨੂੰ, ਦੇਸ਼ ਨੂੰ। ਪੋਲੀਟੀਸ਼ੀਅਨ ਜਦੋਂ ਵਿੱਚ ਆ ਜਾਏ ਫਿਰ ਉਹ ਸਮਾਜ ਪਿੱਛੇ ਹੋ ਜਾਂਦਾ, ਆਪਣਾ ਅੱਗੇ ਆ ਜਾਂਦਾ। ਸੋ ਲੀਡਰ ਬਣ ਗਏ ਪੋਲੀਟੀਸ਼ੀਅਨ। ਪੋਲੀਟੀਸ਼ੀਅਨਾਂ ਤੋਂ ਬਾਅਦ ਫਿਰ ਕੀ ਹੋਇਆ? ਇਹਨਾਂ ਨੇ ਅੱਗੇ ਆਪਣਾ ਉਹਦੇ ਬਾਅਦ ਬਿਜ਼ਨਸਮੈਨ ਬਣ ਗਏ। ਤੋ ਜਿਹੜਾ ਲੀਡਰ ਪਹਿਲਾਂ ਲੀਡਰ ਹੁੰਦਾ ਸੀ, ਲੀਡ ਕਰਦਾ ਸੀ, ਉਹ ਪੋਲੀਟੀਸ਼ੀਅਨ ਬਣ ਗਿਆ। ਪੋਲੀਟੀਸ਼ੀਅਨ ਤੋਂ ਬਾਅਦ ਉਹ ਬਿਜ਼ਨਸਮੈਨ ਬਣ ਗਿਆ। ਕਹਿਣ ਦਾ ਮਤਲਬ ਕਿ ਜਦੋਂ ਪੋਲੀਟੀਸ਼ੀਅਨ ਸੀ ਤੇ ਪਿੱਛੇ ਸੂਬਾ ਪਿੱਛੇ ਹੋਇਆ, ਤੇ ਜਦੋਂ ਬਿਜ਼ਨਸਮੈਨ ਬਣ ਗਿਆ ਫਿਰ ਮੈਂ ਹੀ ਮੈਂ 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 ਕਰਕੇ। ਫਿਰ ਉਦੋਂ ਵੀ ਭੈੜਾ ਇਹ ਹੋਇਆ ਕਿ ਬਿਜ਼ਨਸਮੈਨ ਤੋਂ ਬਦਲ ਇਹ ਬਣ ਗਏ ਮਾਫੀਆ ਵਾਲੇ ਬਿਜ਼ਨਸਮੈਨ ਆ। ਬਿਜ਼ਨਸ ਵੀ ਮਾੜੀ ਚੀਜ਼ ਨਹੀਂ ਹੈ, ਬਿਜ਼ਨਸ ਵਪਾਰ ਹੁੰਦਾ ਹੈ।
ਮਤਲਬ ਪੋਲੀਟੀਸ਼ੀਅਨ ਬਿਜ਼ਨਸ ਹੈ, ਬਿਲਕੁਲ ਜਾਇਜ਼ ਨਹੀਂ ਹੈ, ਪਰ ਆਪਾਂ ਟੋਲਰੇਟ ਕਰਨੇ ਆ ਕਿ ਫਿਰ ਵੀ ਇਹ ਆਪਣਾ ਕਿ ਸੂਬੇ ਦਾ ਮੈਂ ਫਿਰ ਬਿਜ਼ਨਸ ਤੋਂ ਮੈਂ ਦੁਬਾਰਾ ਲੀਡਰ, ਪੋਲੀਟੀਸ਼ੀਅਨ, ਬਿਜ਼ਨਸਮੈਨ ਤੇ ਨਾਓ ਮਾਫੀਆ ਬਿਜ਼ਨਸਮੈਨ। ਮਾਫੀਆ ਲਫ਼ਜ਼ ਦਾ ਤੁਹਾਨੂੰ ਪਤਾ ਹੀ ਵੀ ਸਾਰੇ ਗਲਤ ਕੰਮ। ਤੇ ਦੱਸੋ ਇਸ ਦੇਸ਼ ਨੇ ਕਿੱਥੇ ਜਾਣਾ ਸੀ, ਆਪਣਾ ਸੂਬੇ ਨੇ ਕਿੱਥੇ ਜਾਣਾ ਸੀ? ਅੱਜ 67 ਚ ਨੰਬਰ 1, ਅੱਜ ਆਪਾਂ 19ਵੇਂ ਵਾਂ। ਕਿਉਂ? ਕਿਉਂਕਿ ਲੀਡਰ ਬਣ ਗਏ ਮਾਫੀਆ ਵਾਲੇ ਬਿਜ਼ਨਸਮੈਨ ਆ। ਉਦੋਂ ਇੱਕ ਸਟੈਪ ਹੋਰ ਲੈ ਲਓ, ਉਹਦੇ ਬਾਅਦ ਫਿਰ ਬਣ ਗਏ ਇੱਕ ਪਾਰਟੀਆਂ, ਪਾਰਟੀਆਂ ਨਾਂ ਦੀਆਂ ਨੇ, ਇਹ ਬਣ ਗਈਆਂ ਕੰਪਨੀਆਂ। ਕਿਵੇਂ? ਸਾਡੇ ਨਾਲ ਲਓ, ਕਾਂਗਰਸ ਲੈ ਲਓ, ਅਕਾਲੀ ਲੈ ਲਓ, ਕੰਪਨੀਆਂ ਕਿਵੇਂ ਬਣ ਗਈਆਂ? If you remember, Sidhu ਨੇ ਕੀ ਕਿਹਾ ਸੀ ਇਸ ਤੇ? 25 75 ਕੰਪਨੀ ਬਣ ਗਈ, ਪਰ ਜਿਹੜਾ ਜਿੱਤਿਆ ਉਹਦਾ ਸ਼ੇਅਰ ਜ਼ਿਆਦਾ ਤੇ ਜਿਹੜਾ ਹਟਿਆ ਤੇਰਾ ਕੰਮ ਚੱਲਦਾ ਰਹੇਗਾ। ਇਹ ਤੇ ਹਕੀਕਤ ਹੈ ਸਾਡੇ ਤੇ, ਇਹਦੇ ਤੋਂ ਸਾਨੂੰ ਜਾਗਣਾ ਪਏਗਾ ਨਾ। ਜਦੋਂ ਜਿਹੜੀਆਂ ਚੀਜ਼ਾਂ ਦਾ ਸਾਨੂੰ ਪਤਾ ਹੈ ਤੇ ਅਸੀਂ ਫਿਰ ਉਹਨੂੰ ਦੁਬਾਰਾ ਕਿਉਂ ਡਿੱਗਾਂਗੇ? ਤੇ ਇੱਕ ਗੱਲ ਹੋਰ, ਸਾਡੇ ਜਿਹੜੇ ਵੋਟਰ ਨੇ, 5 ਸਾਲ ਦੇ ਬਾਅਦ ਵੋਟ ਚੱਲਦੇ ਨੇ। ਇਲੈਕਸ਼ਨ ਤੋਂ ਮਹੀਨਾ 2 ਜਾਂ 3, ਵੈਸੇ ਤੇ ਮਹੀਨਾ ਪਹਿਲਾਂ ਹੀ ਇਹ ਲੀਡਰ ਆਪਣੇ ਜਿਹੜੇ ਜਿਨ੍ਹਾਂ ਨੇ ਮਾਫੀਆ ਵਜੋਂ ਆ ਜਾਂਦੇ ਨੇ, ਚਲੋ ਜੀ ਵੀ ਸ਼ਰਾਬ ਪੈਸੇ ਦਿੱਤੇ, ਸ਼ਰਾਬ ਦਿੱਤੀ, ਜੋ ਕੰਮ ਦਿੱਤਾ ਕਰਾਤਾ ਕਰਾਤਾ, ਠੀਕ ਹੈ। ਤੇ ਇੱਕ ਮਹੀਨੇ ਦੇ ਵਿੱਚ ਸਾਡਾ ਜਿਹੜਾ ਵੋਟਰ ਹੈ ਵਿਕ ਜਾਂਦਾ ਹੈ, ਠੀਕ ਹੈ ਨਾ। ਹੁਣ ਇਹਨਾਂ ਮੂਰਖਾਂ ਨੂੰ, ਮੈਂ ਮੂਰਖਾਂ ਨੂੰ ਕਹਿੰਦਾ ਜਿਹੜੇ ਵਿਕਦੇ ਨੇ, ਕਿ ਦੇਖੋ 5 ਸਾਲਾਂ ਚੋਂ 4 ਸਾਲ 9 ਮਹੀਨੇ 10 ਮਹੀਨੇ ਤੁਸੀਂ ਆਪਣੀ ਮਿਹਨਤ ਤੇ ਗੁਜ਼ਾਰਾ ਕਰਦੇ ਹੋ, ਆਪਣੇ ਜਿਵੇਂ ਵੀ ਕਰਦੇ ਹੋ ਗੁਜ਼ਾਰਾ ਕਰਦੇ ਹੋ, ਉੱਥੇ ਤੇ ਤੁਹਾਨੂੰ ਨਹੀਂ ਦੇਣੇ ਆਉਂਦੇ। ਤੇ ਅਖੀਰਲੇ 2 ਮਹੀਨਿਆਂ ਦੇ ਵਿੱਚ ਤੁਸੀਂ ਆਪਣਾ ਆਪਣਾ ਬੇੜਾ ਗਰਕ ਕਰ ਲੈਂਦੇ ਹੋ। ਇੱਕ ਵਾਰੀ ਦੁਬਾਰਾ ਕਿ 4 ਸਾਲ 9 10 ਮਹੀਨੇ ਤੁਸੀਂ ਆਪਣੀ ਕਮਾਈ ਕਰਦੇ ਹੋ, ਅਰੇ 2 ਮਹੀਨੇ ਹੋਰ ਨਹੀਂ ਕੱਢ ਸਕਦੇ? ਜੇ 2 ਮਹੀਨੇ ਤੇ ਆਪਣੀ ਇੱਜ਼ਤ ਨਾਲ ਕੱਢ ਲਓ, ਗੈਰਤ ਨਾਲ ਕੱਢ ਲਓ, ਇਹਨਾਂ ਤੋਂ ਚੁਆਨੀਆਂ ਨਾ ਲਾਓ, ਤੇ ਤੁਹਾਡੇ ਅਗਲੇ 5 ਸਾਲ ਬਣ ਜਾਣੇ ਸਹੀ। ਪਰ ਉਹੀ ਗੱਲ, 4 ਸਾਲ 9 ਮਹੀਨੇ ਦੀ ਮਿਹਨਤ 2 ਮਹੀਨਿਆਂ 'ਚ ਵੇਚ ਛੱਡਦੇ ਨੇ, ਅਗਲੇ 5 ਸਾਲ ਤੁਹਾਡੇ ਗਏ। ਤੇ ਇਹ ਜਾਗਣਾ ਪਏਗਾ। ਇਹ 'ਚ ਆਪਣਾ ਤੁਸੀਂ ਜਿੱਥੇ ਮੈਂ ਦੁਬਾਰਾ 5 ਸਾਲ 4 ਸਾਲ 9 ਮਹੀਨੇ ਜਿਹੜਾ ਗੁਜ਼ਾਰਾ ਕਰ ਸਕਦਾ, 2 ਮਹੀਨੇ ਉਹਨੂੰ ਲੋੜ ਕੀ ਹੈ ਪੈਰਾਂ 'ਚ ਪੈਣ ਦੀ? ਉਹ ਜਦੋਂ ਵਿਕਦਾ ਹੈ, ਉਹਦੇ 5 ਸਾਲ ਫਿਰ ਖਰਾਬ ਹੋ ਜਾਂਦੇ ਨੇ। ਕਹਿਣ ਦਾ ਮਤਲਬ ਜਿੱਥੇ ਹੈ ਜੇ ਮਤਲਬ ਜਿਹੜਾ ਗਰੀਬ ਹੁੰਦਾ, ਗਰੀਬ ਦਾ ਗਰੀਬ, ਜੇ ਉਹਦਾ ਮੁੰਡਾ ਝਾੜੂ ਲਾਉਂਦਾ ਸੀ ਝਾੜੂ ਹੀ ਲਾ ਰਿਹਾ, ਜੇ ਪੋਚੇ ਲਾਉਂਦਾ ਪੋਚੇ ਹੀ ਲਾ ਰਿਹਾ। ਅਰੇ ਯਾਰ ਮਹੀਨਾ ਦੋ ਤੁਸੀਂ ਔਖੇ ਸੌਖੇ ਕੱਢ ਲਓ, ਫਿਰ ਤੁਸੀਂ ਅੱਖਾਂ ਦਾ ਅੱਖਾਂ ਪਾ ਕੇ ਨਾਲ ਗੱਲ ਕਰ ਸਕਦੇ ਹੋ ਭਾਈ ਕਿੱਥੇ ਹੀ ਮੇਰੇ ਹੱਕ। ਹੱਕ ਸਾਡੇ ਸਾਰੇ ਡਿਫਾਈਨਡ ਨੇ, ਆਪਣਾ ਹੈਗਾ ਨਾ ਕਿ ਕਨਸਟੀਟਿਊਸ਼ਨ, ਉਹਦੇ ਸਾਰੇ ਹੱਕ ਵੀ ਨੇ, ਫਰਜ਼ ਵੀ ਨੇ। ਅਰੇ ਫਰਜ਼ ਆਪਣੇ ਨਿਭਾਓ, ਹੱਕ ਤਾਂ ਤੁਹਾਨੂੰ ਤਾਂ ਦੇਣਾ ਕਿ ਕਿਹੜਾ ਬੋਲੇਗਾ ਕਰਕੇ। ਮੈਂ ਇਹ ਗੱਲ ਸਮਝਾਈ ਕਲੀਅਰਲੀ? ਹਾਂ, ਇਹ ਤੁਹਾਡੇ ਸਾਰਿਆਂ ਨੇ ਸੁਣਨ ਲਈ ਪੁੱਤਰੋ, ਸੁਣੋ ਸੁਣੋ। 4 ਸਾਲ 9 ਮਹੀਨੇ ਦੀ ਮਿਹਨਤ 2 ਸਾਲ ਖਰਾਬ ਕਰ ਲੈਂਦੇ ਹੋ, ਅਗਲੇ 5 ਸਾਲ ਵਿਗਾੜ ਲੈਂਦੇ ਹੋ। 2 ਮਹੀਨੇ ਔਖੇ ਸੌਖੇ ਕੱਢ ਲਓ, ਅੱਖ 'ਚ ਅੱਖ ਪਾ ਕੇ ਗੱਲ ਕਰ ਲਓਗੇ।
ਇੱਕ ਹੋਰ ਵੀ ਮੈਂ ਕਿਤੇ ਪੜ੍ਹਿਆ ਸੀ, ਕਹਿੰਦੇ ਕਿ ਜਿਹੋ ਜਿਹੇ ਲੋਕ ਹੁੰਦੇ ਨੇ ਉਹਨਾਂ ਨੂੰ ਲੀਡਰ ਵੀ ਉਹੋ ਜਿਹੇ ਮਿਲਦੇ ਨੇ।
ਬਿਲਕੁਲ ਸਹੀ ਗੱਲ ਹੈ, ਇਹ ਤਾਂ ਹਕੀਕਤ ਹੈ। ਉਹ ਯਾਰ ਕੀ ਕਹਿੰਦਾ, ਜਿਹੋ ਜਿਹਾ ਬੂਟਾ ਲਾਓਗੇ ਫਲ ਤਾਂ ਉਹੀ ਮਿਲਣਾ ਹੈ। ਤੇ ਤੁਸੀਂ ਬੂਟੇ ਕਰਪਟਾਂ ਵਾਲੇ ਲਾ ਰਹੇ ਹੋ, ਹੈ ਕਿ ਨਹੀਂ? ਹਾਂ, ਤੁਹਾਡੇ ਵੇਂਹਦੇ ਕਿ ਉਹ ਯਾਰ ਇਹ ਮੇਰਾ ਕੰਮ ਕਰ, ਕੰਮ ਕੀ ਹੁੰਦੇ ਨੇ? ਉਹ ਚਲੋ ਇਹਨੂੰ ਮੈਂ ਸੂਤਨਾ ਕਹਿਣ ਕੋਰਟ ਕਚਹਿਰੀਆਂ ਨਾ ਚ ਲੱਗੇ ਰਹਿੰਦੇ ਹੋ ਕਿ ਮੇਰਾ ਆਏਗਾ ਐਮਐਲਏ ਆਏਗਾ ਤਾਂ ਮੈਂ ਇੰਝ ਕਰਨਾ ਕਰ। ਕਦੀ ਚੱਜ ਦਾ ਸੋਚਿਆ ਕਿ ਵੀ ਮੇਰਾ ਜੇ ਐਮਐਲਏ ਆਏਗਾ, ਗੱਲ ਤੇ ਉੱਥੇ ਆਉਂਦੀ। ਸਰਕਾਰਾਂ ਦੇ ਕੰਮ ਕੀ ਨੇ? ਸਿੰਪਲ ਜਿਹੀ ਗੱਲ ਹੈ, ਪੜ੍ਹਾਈ ਲਿਖਾਈ ਦਵਾਈ, ਬੱਚਿਆਂ ਲਈ ਪੜ੍ਹਾਈ, ਜਵਾਨ ਲਈ ਕਮਾਈ, ਬਜ਼ੁਰਗ ਤੇ ਉਹਦੇ ਲਈ ਦਵਾਈ, ਸਿੰਪਲ। ਅਰੇ ਆ ਅੱਛਾ, ਜਦੋਂ ਇਹ ਚੀਜ਼ਾਂ ਪੜ੍ਹਾਈ ਲਿਖਾਈ ਕਰਾਓ ਤੇ ਇਹਦੇ ਨਾਲ ਤੇ ਰੋਟੀ ਕਪੜਾ ਮਕਾਨ ਆਪੇ ਹੋ ਗਿਆ। ਤੇ ਜਦੋਂ ਬੰਦੇ ਦਾ ਰੋਟੀ ਕਪੜਾ ਮਕਾਨ ਸਹੀ ਹੋ ਗਿਆ, ਨਾ ਉਹ ਗਲਤ ਕੰਮ ਕਰੇ, ਨਾ ਗਲਤ ਕੰਮ ਹੋਣ ਦੇਵੇ। ਤੇ ਤੁਸੀਂ ਡਿਮਾਂਡ ਆਪਣੀ ਸਿੰਪਲ ਰੱਖੋ ਨਾ, ਹੈ ਨਾ? ਤੁਸੀਂ ਉਹ ਜਿਸ ਤਰ੍ਹਾਂ ਹੋਣੇ ਜੋ ਮੇਰੀ ਗਲੀ ਨਹੀਂ ਤੇ ਮੇਰਾ ਆਹ ਨਹੀਂ, ਤੇ ਡਿਮਾਂਡ ਤੇ ਹੈ ਹੀ ਨਹੀਂ ਕੋਈ, ਚੱਜ ਦੀ ਡਿਮਾਂਡ ਹੈ ਹੀ ਕੋਈ ਨਹੀਂ, ਸਿੰਪਲ।
ਅੱਛਾ, ਐਦਾਂ ਹੁੰਦਾ ਕਿ ਲੋਕ ਇਹ ਵੋਟ ਕਰ ਦਿੰਦੇ ਨੇ, ਕਿਸੇ ਰਿਸ਼ਤੇਦਾਰ ਨੇ ਫੋਨ ਕੀਤਾ ਵੀ ਵੋਟ ਕਰ ਦੀਂ, ਆਪਣਾ ਖਾਸ ਬੰਦਾ ਹੈ, ਜਾਂ ਆਪਣੇ ਕੰਮ ਕਰਵਾ ਦਿਓ, ਆਪਾਂ ਕੰਮ ਲੈ ਲਾਂਗੇ ਇਹਨਾਂ ਕੋਲੋਂ, ਕਿ ਲੋਕ ਆਪਣਾ ਹੀ ਦੇਖਦੇ ਨੇ ਵੀ ਨਹੀਂ ਕੰਮ ਲੈਣੇ ਨੇ, ਹੁਣ ਆਪਾਂ ਵੋਟ ਕਰਨੀ ਹੈ। ਇਹ ਨਹੀਂ ਦੇਖਣਾ ਕਿਹੜੀ ਪਾਰਟੀ ਦਾ ਉਮੀਦਵਾਰ ਹੈ, ਕਿਹੜੀ ਪਾਰਟੀ ਦਾ ਨਹੀਂ ਹੈਗਾ। ਏਜੰਡਾ ਨਹੀਂ ਦੇਖਣਾ ਵੀ ਉਹਦਾ ਏਜੰਡਾ ਕੀ ਹੈ, ਖਾਸ ਕਰਕੇ ਆਪਣੇ ਵਾਸਤੇ ਨਹੀਂ, ਪੂਰੇ ਇਲਾਕੇ ਵਾਸਤੇ ਏਜੰਡਾ ਕੀ ਹੈ। ਕੀ ਲੋਕ ਇਹ ਦੇਖਦੇ ਨੇ?
ਨਹੀਂ ਦੇਖਦੇ ਨਾ, ਬਿਲਕੁਲ ਨਹੀਂ। ਇਹੀ ਤਾਂ ਮੂਰਖਤਾ ਹੈ, ਮੂਰਖਤਾ ਟਾਈਮ ਐਂਡ ਅਗੇਨ। ਉਹ ਯਾਰ ਕਿੰਨੇ ਆਪਣਾ 47 ਤੋਂ ਲੈ ਕਿੰਨੇ ਇਲੈਕਸ਼ਨ ਹੋ ਗਏ? ਚਲੋ ਪਹਿਲਾਂ ਤੇ ਆਪਣਾ ਭੋਲੇ ਭਾਲੇ ਸੀ ਯਾਰ, ਕੀ ਪਤਾ ਹੀ ਨਹੀਂ ਸੀ ਦੁਨੀਆ ਦਾ ਹੁੰਦਾ ਕੀ ਹੈ। 97 ਤੋਂ ਤੇ ਹੋਸ਼ ਆ ਗਈ। ਪਹਿਲਾਂ ਤੇ ਦੇਖੋ ਆਪਾਂ ਪਤਾ ਨਹੀਂ ਸੀ, ਉਹਦੇ ਬਾਅਦ ਅੱਤਵਾਦ ਆ ਗਿਆ ਅਨਫੋਰਚੂਨੇਟਲੀ। ਅੱਤਵਾਦ ਤੋਂ ਬਾਅਦ ਪਹਿਲੀ ਵਾਰੀ ਸਟੇਬਲ ਸਰਕਾਰ ਬਣੀ ਆਪਣਾ 1997 ਚ, ਪਹਿਲੀ ਸਰਕਾਰ ਜਿਹੜੀ 5 ਸਾਲ ਚੱਲੀ ਆਪਣਾ ਇਧਰ ਆ ਕੇ। ਉਦੋਂ ਆਪਣੇ ਪੰਜਾਬ ਦੇ ਉੱਤੇ ਕੀ ਕਹਿੰਦਾ ਲੋਨ ਸੀ ਸਿਰਫ 17,000 ਕਰੋੜ ਸੀ। ਕਿੰਨਾ? 1997 ਚ ਕਰਜ਼ਾ ਪੰਜਾਬ ਦੇ ਉੱਤੇ ਸਿਰਫ 17,000 ਤੇ ਅੱਜ ਲੱਗਦਾ ਜਿਵੇਂ ਕੋਈ ਕੀ ਕਹਿੰਦਾ ਮੁਫਤ ਹੁੰਦਾ ਹੈ। ਅੱਜ ਕਿੰਨਾ? 4 ਲੱਖ ਹੈ। ਕਿੱਥੇ 17,000 ਕਰੋੜ, ਅੱਜ 4 ਲੱਖ ਕਰੋੜ ਦੇ ਆਸ-ਪਾਸ ਪਹੁੰਚ ਗਏ ਆਪਾਂ, ਹੈਨਾ? ਕਿਹਦੇ ਬਦੌਲਤ ਪਹੁੰਚੇ ਹਾਂ? ਕਿਉਂਕਿ ਵੋਟਰ ਨੇ ਉਹ ਕੋਈ ਮੰਗਿਆ ਹੀ ਨਹੀਂ ਕਦੀ ਚੱਜ ਦੀ ਗੱਲ। ਉਹਨਾਂ ਕੋਈ ਆਪਣਾ ਨਾ ਆਪਣਾ ਉਹੀ ਆਪਣੇ ਨਿਕੰਮੇ ਕੰਮਾਂ ਲਈ ਕਰਦੇ ਰਹੇ ਨੇ, ਨਾ ਆਪਣੇ ਬੱਚਿਆਂ ਦਾ ਸੋਚਿਆ ਨਾ ਕੁਝ। ਮੇਰੀ ਗਲੀ, ਮੇਰਾ ਘਰ, ਇਹਨੂੰ ਮਹਿਸੂਸ ਕਰਨਾ, ਉਹਨੂੰ ਮਹਿਸੂਸ ਕਰਨਾ, ਕਰ ਦਿੱਤਾ।
ਤੇ ਫਿਰ ਲੋਕ ਵੀ ਜ਼ਿੰਮੇਵਾਰ ਨੇ?
100% ਯਾਰ, ਬਿਮਾਰੀ ਦੀ ਜੜ੍ਹ ਤੇ ਲੋਕ ਹੀ ਨੇ, ਇਹਦੇ ਕੋਈ ਸ਼ੱਕ ਨਹੀਂ ਹੈ ਕਰਕੇ। ਇਹਦੇ ਬਾਕੀ ਸਮਾਜ ਦੇ ਰਿਫਲੈਕਸ਼ਨ ਨੇ। ਦੱਸਦੇ ਨੇ ਆਏ, ਜੇ ਪਹਿਲੇ ਦਿਨ ਹੀ ਜੇ ਤੁਹਾਨੂੰ ਲੀਡਰ ਨੇ ਕਾਣਾ ਕਰ ਲਿਆ, ਕਰ ਲਿਆ ਨਾ ਦਿੱਤੇ, ਤਾਂ ਤੁਸੀਂ ਕਿਹੜੇ ਮੂੰਹ ਨਾਲ ਜਾ ਕੇ ਕਰੋਗੇ? ਫਿਰ ਨਾ ਮੈਂ ਮੂਰਖ ਹੀ ਕਹਾਂਗਾ, ਸਮਝਦੇ ਕਿਉਂ ਨਹੀਂ ਹੋ? ਜੇ ਉਹ ਤੁਹਾਨੂੰ 3000, 10,000, 20,000 ਰੁਪਏ ਦਿੰਦਾ ਹੈ, ਉਹ ਆਪਣੀ ਜੇਬ ਤੋਂ ਥੋੜ੍ਹੀ ਦਿੰਦਾ ਹੈ। ਆਹ ਜਿਹੜਾ 4 ਲੱਖ ਕਰਜ਼ਾ ਕਿੱਥੋਂ ਆਇਆ? ਤੁਹਾਨੂੰ ਇੱਧਰੋਂ ਦੇ ਦਿੱਤਾ ਲੱਖ ਲੱਖ ਰੁਪਇਆ, ਉੱਧਰੋਂ ਤੁਹਾਡੇ ਤੇ ਲੋਨ ਲੈ ਲਿਆ, ਲੋਨ ਤੇ ਕਿਹਦੇ ਤੇ ਚੜ੍ਹਨ ਲਿਆ? ਇਹੀ ਚੱਲਣ ਲਿਆ। ਤੇ ਜਦੋਂ ਵੇਖੋ ਹਰ ਇਲੈਕਸ਼ਨ ਦੇ ਬਾਅਦ ਉਸੇ ਵੇਲੇ ਐਕਸਾਈਜ਼ ਡਿਊਟੀ ਵੱਧ ਜਾਂਦੀ, ਸ਼ਰਾਬ, ਜਿਹੜੀ ਸ਼ਰਾਬ ਪੀ ਪੀ ਕੇ ਮਰਨ ਡਏ ਹੋ, ਜਾਂ ਬੀਅਰ ਜਾਂ ਜਿਹੜੀ ਚੀਜ਼ਾਂ ਨੇ 80 ਰੁਪਏ ਦੀ, ਸਾਰੀ 95 ਦੀ ਹੋ ਜਾਂਦੀ ਹੈ, ਵੱਧਦੀ ਨੇ ਨਾ। ਇਲੈਕਸ਼ਨ ਖਤਮ ਤੇ ਵਧਣਾ ਸ਼ੁਰੂ ਹੋ ਜਾਂਦਾ। ਬਸ ਤੁਹਾਨੂੰ ਰੁਪਈਆ ਦੇ ਕੇ ਤੁਹਾਨੂੰ ਨਿਚੋੜ ਛੱਡ ਦਿੰਦਾ, ਤੇ ਤੁਸੀਂ ਕਦੋਂ ਸਮਝੋਗੇ? ਇਹਦੇ 'ਚ ਕੋਈ ਦੱਸੋ, ਕੁਝ ਹੋਰ ਜ਼ਿਆਦਾ ਸਮਝਾ ਸਕਦਾ ਮੈਂ, ਹੈਂ? ਕਿ ਆਪ 2 ਮਹੀਨੇ ਗੈਰਤ ਦੇ ਕੱਢ ਲਓ ਇਲੈਕਸ਼ਨਾਂ ਦੇ ਵਿੱਚ, ਜਦੋਂ ਤੁਸੀਂ ਵਿਕਦੇ ਹੋ, ਹੈਂ, ਬੀਅਰ ਲਈ, ਵਿਸਕੀ ਲਈ, ਰੁਪਈਆਂ ਲਈ, ਐਵੇਂ ਫੋਕੀਆਂ ਗੱਡੀਆਂ ਸਾਰਾ ਕਰਾਤੀਆਂ। 2 ਮਹੀਨੇ ਔਖੇ ਸੌਖੇ ਕੱਢ ਲਓ, ਤੁਹਾਡੇ ਅਗਲੇ 5 ਸਾਲ ਸੁਧਰ ਜਾਣਗੇ। ਔਰ ਇੱਕ ਵਾਰੀ 5 ਸਾਲ ਸੁਧਰ ਜਾਣਗੇ, ਤੁਹਾਡਾ ਬੇਸ ਬਣ ਜਾਏਗਾ। ਜਦੋਂ ਬੰਦੇ ਦਾ ਬੇਸ ਬਣੇ, ਫਿਰ ਆਪਣਾ ਸਮਾਜ ਵੀ ਸੁਧਰਦੇ ਚੜ੍ਹਦੇ। ਵੇਖ ਲਓ ਨਾ ਯਾਰ, ਦੁਨੀਆ ਤੁਹਾਡੇ ਸਾਹਮਣੇ ਵੇ, ਗੂਗਲ ਕਰ ਲਓ, ਯੂਟਿਊਬ ਕਰ ਕੇ ਦੁਨੀਆ ਕਿੱਥੇ ਜਾ ਰਹੀ ਹੈ, ਅਸੀਂ ਕੀ ਕਰਨ ਡਏ ਹਾਂ? ਕਿੱਥੇ ਉਹ ਲੋਕ ਨੇ, ਕਿੱਥੇ ਆ ਕੇ ਅਸੀਂ ਉਹੀ ਬਲ ਇਲੈਕਸ਼ਨਾਂ ਤੇ ਵੇਟ ਕਰਨ ਲਈ ਜੀ, ਉਹ ਉੱਧਰੋਂ ਪੈਸੇ ਆਉਣਗੇ, ਆਹ ਕਰਾਂਗੇ, ਠੀਕ ਹੈ। ਤੇ 2 ਮਹੀਨੇ ਦੀ ਲਾਲਚ, 5 ਸਾਲ ਦਾ ਸੱਤਿਆਨਾਸ਼। ਐਂਡ ਘੜੀ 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 ਘੜੀ, ਇਲੈਕਸ਼ਨ ਆਫਟਰ ਇਲੈਕਸ਼ਨ, ਕਿੱਥੋਂ ਇੰਪਰੂਵਮੈਂਟ ਹੋਏਗੀ?
ਸਿੰਪਲ ਜਿਹੀ ਗੱਲ ਹੈ ਨਾ।
ਇਹ ਸਾਰੀ ਗੱਲਬਾਤ ਸੁਣੀ।
ਹੁਣ ਕਰਨਾ ਕੀ ਹੈ? ਕਰਨਾ ਇਹਦਾ ਇਲਾਜ ਕੀ ਹੈ? ਇਹਦਾ ਇਲਾਜ ਦੇਖੋ, ਹੁਣ ਜਿਹੜੀ ਯੰਗ ਜਨਰੇਸ਼ਨ ਨੇ, ਤੁਹਾਨੂੰ ਆਪ ਸੋਚਣਾ ਪਏਗਾ। ਪੜ੍ਹੇ ਲਿਖੇ ਹੈਗੇ ਹੋ, ਜੇ ਪੜ੍ਹੇ ਲਿਖੇ ਨੌਲੇਜ ਇਨਫੋਰਮੇਸ਼ਨ ਤੇ ਹੈਗੀ, ਜੇ ਨੌਲੇਜ ਨਹੀਂ ਇਨਫੋਰਮੇਸ਼ਨ ਤੇ ਹੈ। ਹਰ ਇੱਕ ਕੋਲ ਆਪਣਾ ਸਮਾਰਟਫੋਨ ਹੈ, ਹਰ ਇੱਕ ਨੂੰ ਪਤਾ ਹੈ ਅਨਇੰਪਲੋਇਮੈਂਟ ਕਿੰਨੀ ਹੈ, ਇੰਨੇ ਪੜ੍ਹੇ ਲਿਖਿਆਂ ਨੂੰ ਇੰਨੀਆਂ ਇੰਨੀਆਂ ਨੌਕਰੀਆਂ ਨਹੀਂ, ਕੁਝ ਨਹੀਂ ਹੈ। ਤੇ ਤੁਹਾਡਾ ਕੰਮ ਹੋਣਾ ਕਿ ਆਪਣੇ ਹੱਕ ਜਦੋਂ ਆਪਣੇ ਜਿਹੜੇ ਲੈਜੀਟੀਮੇਟ ਕੀ ਕਹਿੰਦਾ ਆਪਣਾ ਦਲ ਬਦਲੂ ਨਹੀਂ, ਜਿਹੜੇ ਦੂਜੇ ਆਉਂਦੇ ਨੂੰ ਕਹਿਣਾ, ਭਾਈ ਸਾਹਿਬ, ਸਾਡੇ ਲਈ ਕਰਨਾ ਕੀ ਹੈ? ਆਸਕ ਹਿਮ। ਅਸੀਂ ਨਹੀਂ ਦੱਸਣਾ ਸਾਨੂੰ ਕੀ ਚਾਹੀਦਾ, ਪਰ ਤੂੰ ਕੀ ਕਰ ਰਿਹਾ ਹੈ? ਜਿਹੜਾ ਆ ਰਿਹਾ ਵੋਟ ਮੰਗਣ, ਉਹਨੂੰ ਪੁੱਛੋ। ਤੇ ਦੂਜਾ ਜਿਹੜੇ ਜਿਨ੍ਹਾਂ ਦਾ ਜਨਮ 750, 60, 70 ਦਾ ਹੋਇਆ, ਜਿਹੜੇ 50 60 ਦੀ ਉਮਰ ਦੇ ਨੇ, ਉਹ ਤੁਹਾਡੀਆਂ ਜ਼ਿੰਮੇਵਾਰੀਆਂ ਨੇ, ਬੱਚਿਆਂ ਨੂੰ ਜੋ ਘਰਾਂ 'ਚ ਰੱਖੋ। ਇਲੈਕਸ਼ਨ ਆਉਣ ਵਾਲੇ ਨੇ, ਪੰਜਾਬ ਦੇ ਜੇ ਦੂਰ ਨੇ। ਬਾਕੀ ਦੇਖ ਲਓ, ਜਿੱਥੇ ਇਲੈਕਸ਼ਨ ਸ਼ੁਰੂ ਹੋਏ ਨੇ, ਤੁਹਾਨੂੰ ਪਤਾ ਉੱਥੇ ਜਿਹੜਾ ਟਿਪੀਕਲ ਲੜਾਈਆਂ, ਝਗੜੇ, ਮਾਰ, ਮਤਲਬ ਸ਼ੁਰੂ ਕਰਾਤੀ। ਪੰਜਾਬ 'ਚ ਵੀ ਹੋਏਗਾ ਇੱਕ, ਮਤਲਬ ਕਰਵਾਉਣ ਦੀ ਕੋਸ਼ਿਸ਼ ਕਰਨਗੇ। ਅਸੀਂ ਮੂਰਖ ਬਣਦੇ ਰਹੇ, ਐਤਕੀ ਨਹੀਂ ਬਣਨਾ। ਜਿਹੜੇ ਸਿਆਣੀ ਉਮਰ ਦੇ ਹੈਗੇ, ਉਹ 50 60 ਸਾਲ 70 ਦੇ ਹੈਗੇ, ਉਹ ਤੁਹਾਡਾ ਫਰਜ਼ ਬਣਦਾ ਬੱਚਿਆਂ ਨੂੰ ਘਰ ਰੱਖਿਓ। ਜੇ ਆਪਣੇ ਬਾਹਰ ਜਾਣਗੇ, ਸਿਰ ਪੜਵਾਉਣਗੇ, ਕੋਚ ਪਿਆ ਪਾੜਨਗੇ, ਪੜਵਾਉਣਗੇ, ਦੋਨਾਂ ਕੇਸ, ਦੋਨਾਂ ਹਾਲਾਤ 'ਚ ਕੇਸ ਬਣਨੇ ਜੇ। ਪਹਿਲੀ ਗੱਲ, ਚੁਆਨੀ ਤੁਹਾਡੇ ਘਰ ਨਹੀਂ, ਜਦੋਂ ਕੇਸ ਇੱਕ ਵਾਰੀ ਸ਼ੁਰੂ ਹੋ ਗਏ ਤਾਂ ਤੁਹਾਨੂੰ ਪਤਾ ਕੀ ਹੁੰਦਾ। ਤਾਂ ਵੱਡਿਆਂ ਦਾ ਕੰਮ ਹੈ ਬੱਚਿਆਂ ਨੂੰ ਸੰਭਾਲ ਕੇ ਰੱਖਣ, ਬਾਹਰ ਨਿਕਲਣ ਦਾ ਦੇ, ਗੈਂਗਾਂ ਇੱਧਰ ਉੱਧਰ ਜਾਣ ਦੀ ਕਿਤੇ ਲੋੜ ਨਹੀਂ, ਨਾ ਜ਼ਿੰਦਾਬਾਦ ਕਰਨ ਦੀ ਲੋੜ ਹੈ, ਨਾ ਮੁਰਦਾਬਾਦ। ਜ਼ਿੰਦਾਬਾਦ ਕਰਨ ਦੀ ਤੇ ਲੋੜ ਹੀ ਨਹੀਂ ਹੈ, ਕਿਉਂਕਿ ਜਿੰਨੇ ਮੈਂ ਦੱਸਿਆ ਇੱਕ ਨੰਬਰ ਤੋਂ 19 ਲੱਗੇ, ਉਹ ਕਿਹਦੇ ਜ਼ਿੰਦਾਬਾਦ ਕਰਨ ਦੇ ਹੋ ਹੈਗੇ ਨੇ? ਜਿਹੜੇ ਬੰਦੇ ਤੁਹਾਨੂੰ ਹੇਠਾਂ ਲੈ ਜਾ ਰਹੇ ਨੇ, ਉਹਨਾਂ ਦੀ ਜ਼ਿੰਦਾਬਾਦ ਕਰੋਗੇ? ਸੋ ਵੱਡਿਆਂ ਦਾ, ਬਜ਼ੁਰਗਾਂ ਦਾ ਇਹ ਹਾਲ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਜਿਸ ਤਰ੍ਹਾਂ ਮਿਲ ਕੇ ਦੱਸਣ ਕਿ ਕੀ ਹੁਣ ਜਿਸ ਤਰ੍ਹਾਂ ਕੀ ਹੋ ਰਿਹਾ, ਐਂਡ ਬੱਚਿਆਂ ਨੂੰ ਕੰਟਰੋਲ ਰੱਖਣ, ਕਿਸੇ ਬਹਿਕਾਵੇ 'ਚ ਨਾ ਆਉਣ। ਨਾ ਹਿੰਦੂ ਪੰਜਾਬ 'ਤੇ ਹੁੰਦਾ ਨਹੀਂ, ਫਿਰ ਵੀ ਜਿੰਨਾ ਇਹ ਕਰਨਗੇ, ਤੋੜਨ ਦੀ ਕੋਸ਼ਿਸ਼ ਕਰਨਗੇ, ਟੁੱਟਣਾ ਨਹੀਂ, ਉਹਦੇ 'ਚ ਆਪਣੀ ਜਿੱਤ ਹੈ।